ਦੇ ਵਿੱਚ ਦੇਣ ਪਹੁੰਚੇ ਹੋਏ ਆ ਸਮਾਜ ਦੇ ਸਾਰੇ। ਇਸ ਵਕਤ ਦੱਸਦੇ ਕਿ ਜਿੰਨੇ ਵੀ ਲੀਡਰ ਨੇ ਸਮਾਜ ਦੇ ਵਿੱਚ, ਇਸ ਵਕਤ ਦੱਸਦੇ ਕਿ ਮਾਹੌਲ ਪੂਰਾ ਗਰਮ ਹੋਇਆ ਪਿਆ। Akhsay ਕੁਮਾਰ ਨੇ ਦੱਸਦੇ ਕਿ ਇੱਕ ਇਹੋ ਜਿਹੀ ਜਿਹੜੀ ਹਰਕਤ ਕੀਤੀ ਹੈ ਜਿਸ ਦੇ ਕਾਰਨ ਸਮਾਜ ਦੇ ਜਿਹੜੇ ਲੀਡਰ ਨੇ ਕਾਫੀ ਦੱਸਦੇ ਕਿ ਸਮਾਜਿਕ ਕੰਮ ਕਰਦੇ ਨੇ, ਹੁਣ ਕੰਪਲੇਂਟ ਦੇਣ ਦੇ ਲਈ ਮਜਬੂਰ ਹੋਏ ਨੇ। ਦੱਸਦੇ ਕਿ ਗੱਲਬਾਤ ਕਰਾਂਗੇ ਕਿ ਆਖਰ ਕੀ ਸਾਰੀ ਗੱਲਬਾਤ ਹੋਈ ਹੈ, ਕਿਉਂ Akhsay ਕੁਮਾਰ ਦੇ ਖਿਲਾਫ ਕੰਪਲੇਂਟ ਦਿੱਤੀ ਹੈ। ਪ੍ਰਧਾਨ ਜੀ, ਆਪਣਾ ਨਾਮ ਦੱਸ ਦਿਓ, ਕਿਹੜੀ ਸੰਸਥਾ ਤੁਹਾਡੀ ਤੇ ਕੀ ਕਾਰਨ ਕੀ ਹੈ ਜਿਹੜਾ ਅੱਜ ਕੰਪਲੇਂਟ ਦਿੱਤੀ ਹੈ?
ਮੈਂ ਮਨੀਸ਼ ਗਿੱਲ, ਜੈ ਵਾਲਮੀਕੀ, ਹਰ ਵਾਲਮੀਕੀ ਸਾਰਿਆਂ ਨੂੰ। ਮੈਂ ਪ੍ਰਧਾਨ ਸੈਂਟਰ ਵਾਲਮੀਕੀ ਮਹਾਸਭਾ ਔਰ ਫਾਈਟ ਅਗੇਂਸਟ ਕਰਪਸ਼ਨ ਤੋਂ। ਅੱਜ ਸੀਪੀ ਸਾਹਿਬ ਨੂੰ ਜਿਹੜਾ ਮਿਲਣ ਆਏ ਸੀ ਕੰਪਲੇਂਟ ਦੇਣ ਕਿ ਜਿਹੜਾ ਆਹ ਕੁਝ ਦਿਨਾਂ ਤੋਂ ਚੱਲ ਰਿਹਾ Akhsay ਕੁਮਾਰ ਦੀ ਜਿਹੜੀ ਵੌਇਸ 'ਚ ਕਿ ਭਗਵਾਨ ਵਾਲਮੀਕੀ ਜੀ ਦੇ ਬਾਰੇ ਜਿਹੜਾ ਵੀਡੀਓ ਵਿੱਚ ਗਲਤ ਦਰਸਾਇਆ ਜਾ ਰਿਹਾ, ਉਸ ਸਬੰਧ 'ਚ ਅਸੀਂ ਜਿਹੜੀ ਕੰਪਲੇਂਟ ਦੇਣ ਆਏ ਸੀਗੇ। ਇੱਥੇ ਜਿਹੜੀ ਐਫ ਆਈ ਆਰ ਆ, ਉਹ ਤਾਂ ਇੱਕ ਸੌ ਅੱਠ ਨੰਬਰ ਆ, ਇੱਕ ਦੋ ਦਿਨ ਪਹਿਲਾਂ ਜਿਹੜੀ ਹੋ ਗਈ ਆ।
ਹੂੰ
ਐਫ ਆਈ ਆਰ ਜਿਹੜੀ ਸੀਪੀ ਸਾਹਿਬ ਨੇ ਕੀਤੀ ਆ, ਉਹ ਅਨਨੋਨ ਆ, ਕਿਸੇ ਦੇ ਨੇਮ ਤੇ ਨਹੀਂ ਹੈਗੀ, ਔਰ ਜਿਹੜੀਆਂ ਧਾਰਾ ਉਹਦੇ ਵਿੱਚ ਕੋਈ ਏਡੀ ਖਾਸ ਕੋਈ ਧਾਰਾ ਨਹੀਂ ਹੈਗੀ।
ਹੂੰ
ਹੁਣ ਅਸੀਂ ਇਹੀ ਬੇਨਤੀ ਕਰਨ ਆਏ ਸੀ ਸੀਪੀ ਸਾਹਿਬ ਨੂੰ ਕਿ ਜਿਹੜਾ ਇਹ ਧਾਰਮਿਕ ਜਿਹੜੀ ਆਪਣੀ ਹੁਣ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਹਾੜੇ ਦੇ ਕੋਲ ਹੀ ਇਹ ਸਾਰਾ ਕੁਝ ਹੁੰਦਾ, ਕਿ ਮੈਂ ਪਹਿਲਾਂ ਵੀ ਇਹ ਜਿਹੜੇ ਕਿ ਪਹਿਲਾਂ ਵੀ ਇਹ ਸਭ ਕੁਝ ਹੋ ਚੁੱਕੀ ਹੈ ਕਈ ਵਾਰ, ਉਹ 'ਚ ਵੀ ਮੈਂ ਸਮਝਦਾ ਸੀਗਾ ਕਿ ਇਹ ਜਿਹੜਾ ਹੱਥ ਆ ਇਹ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਤਾਂ ਹੋ ਸਕਦਾ ਕਿਸੇ ਰਾਜਨੀਤਿਕ ਦਾ ਇਹ ਜਿਹੜਾ ਮੁੱਦਾ ਮਿਲੇ, ਕਿਉਂਕਿ ਇਹ ਜੋ ਕੁਝ ਵੀ ਇੱਦਾਂ ਦਾ ਕੁਝ ਹੁੰਦਾ ਉਹ ਪ੍ਰਗਟ ਦਿਵਸ ਦੇ ਕੋਲ ਹੀ ਹੁੰਦਾ, ਕਿ ਬਹੁਤ ਹੀ ਜਿਹੜਾ ਉਹਦੇ ਵਿੱਚ ਮਾੜਾ ਦਰਸਾਇਆ ਜਾ ਰਿਹਾ, ਬੜੀ ਗਲਤ ਜਿਹੜੀ ਟਿੱਪਣੀਆਂ, ਗਲਤ ਸਟੋਰੀਆਂ ਜਿਹੜੀਆਂ ਭਗਵਾਨ ਵਾਲਮੀਕੀ ਜੀ ਬਾਰੇ ਦੱਸ ਰਹੇ ਆ।
ਹੂੰ ਹੂੰ
ਇਹ ਜਿਹੜੀ YouTube ਤੇ ਗਈ ਆ, ਇਹ ਆਲ ਓਵਰ ਵਰਲਡ 'ਚ ਜਾ ਰਹੀ ਆ।
ਹੂੰ ਹੂੰ
ਸਾਨੂੰ ਕਈ ਇੰਗਲੈਂਡ ਤੋਂ, ਯੂ ਐਸ ਏ ਤੇ ਯੂਰਪ ਤੋਂ ਇੱਦਾਂ ਵੀ ਸਾਨੂੰ ਫੋਨ ਆਏ ਆ ਕਿ ਇਹਨਾਂ ਤੇ ਕਾਰਵਾਈ ਕਰੋ। ਇਨ ਦਾ ਸੈਂਸ ਕਿ ਕਿਉਂਕਿ ਸਾਰੀ ਕੰਟਰੀਆਂ 'ਚ ਇਹ ਜਿਹੜੀ ਪਹੁੰਚ ਹੋ ਗਈ ਇਹਦੀ YouTube ਤੇ, ਹੈ ਨਾ, ਕਿ ਆਲ ਓਵਰ ਵਰਲਡ ਦੇ ਵਿੱਚ ਜਿਹੜਾ ਗਲਤ ਜਿਹੜਾ ਮੈਸੇਜ ਭਗਵਾਨ ਵਾਲਮੀਕੀ ਜੀ ਬਾਰੇ ਜਾ ਰਿਹਾ।
ਹੂੰ
ਇਹੀ ਸੀਪੀ ਸਾਹਿਬ ਨੂੰ ਅਸੀਂ ਕਿਹਾ ਕਿ ਪਹਿਲ ਦੇ ਆਧਾਰ ਤੇ ਜਿਹੜੀ YouTube ਤੇ ਚੱਲ ਰਹੀ ਆ, ਇਸ ਜਿਹੜੀ ਵੋਇਸ ਚੱਲਦੀ, ਵੀਡੀਓ ਚੱਲਦੀ ਪਈ ਆ, ਪਹਿਲ ਦੇ ਆਧਾਰ ਤੇ ਇਹਨੂੰ ਡਿਲੀਟ ਕੀਤਾ ਜਾਵੇ। ਸੈਕਿੰਡ, ਜਿਹੜੀ ਇਹ ਧਰਮਾਂ ਦੀ ਜਿਹੜੀ ਲੜਾਈ ਜਿਹੜੀ ਪਾਉਣ ਨੂੰ ਜਾਂ ਦੰਗੇ ਫੈਲਾਉਣ ਨੂੰ ਜਿਹੜਾ ਇਹ ਚੱਲ ਰਿਹਾ, ਕਿਉਂਕਿ ਇਹ ਜਿਹੜੀ ਪਾਈ ਗਈ ਆ, ਹੁਣ ਮੈਨੂੰ ਨਹੀਂ ਪਤਾ ਕਿ ਇਹ ਉਹਨੇ ਪਰਸਨਲੀ ਪਾਈ ਆ ਜਾਂ ਕਿਸੇ ਦੇ ਕਹਿਣ ਤੇ ਪਾਈ ਆ, ਕਿਉਂਕਿ ਜਿੰਨਾ ਧਰਮਾਂ ਦੇ ਜਿਹੜੇ ਦੰਗੇ ਆ ਉਹ ਭੜਕਣ ਦਾ ਬਿਲਕੁਲ ਜ਼ਿਆਦਾ ਡਰ ਆ, ਸੌ ਪਰਸੈਂਟ ਡਰ ਆ।
ਹੂੰ
ਇਸ ਕਰਕੇ ਅਸੀਂ ਸੀਪੀ ਸਾਹਿਬ ਨੂੰ ਕਿਹਾ ਕਿ ਜਿਹੜੀ ਧਰਮਾਂ ਦਾ ਜਿਹੜਾ ਭੜਕਾਉਣ ਦੇ ਦੰਗਿਆਂ ਦੀ ਜਿਹੜੀ ਇੱਕ ਸੌ ਅਠੱਤੀ ਬਣਦੀ ਆ ਜਾਂ ਹੋਰ ਧਾਰਾ ਜਿਹੜੀਆਂ ਇਹਦੀਆਂ ਬਣਦੀਆਂ ਇੱਕ ਸੌ ਤੇਰਾਂ, ਦੰਗਿਆਂ ਦੀ ਧਾਰਾ ਔਰ ਦੋ ਸੌ ਪਚਾਨਵੇਂ ਔਰ ਜਿਹੜੇ ਸੰਗੀਨ ਹੋਰ ਐਕਟ ਆ ਇਹ 'ਤੇ ਲਗਾਏ ਜਾਣ, ਤੇ ਜਿਨ੍ਹਾਂ ਜਿਨ੍ਹਾਂ ਦਾ ਵੌਇਸ akhsay ਕੁਮਾਰ ਦੀ ਵੌਇਸ ਆ ਔਰ ਬਾਕੀ ਐਕਟਰ ਡਾਇਰੈਕਟਰ ਦੇ ਜਿਹੜੇ ਨਾਮ ਦਿੱਤੇ ਹੋਏ ਆ, ਇਹਨਾਂ ਦੀ ਡੂੰਘੀ ਜਾਂਚ ਕੀਤੀ ਜਾਏ ਤੇ ਇਹਨਾਂ ਦੇ ਬਾਈ ਨੇਮ ਜਿਹੜਾ ਪਰਚੇ ਪਾਏ ਜਾਣ। ਔਰ ਜਿੰਨੇ ਜੀ akhsay ਕੁਮਾਰ ਜੀ ਦਿੱਤਾ ਅਕਸ਼ੇ, ਇਹ ਵਾਲਮੀਕ ਮਹਾਰਾਜ ਦਾ ਰੂਪ ਧਾਰਨ ਕੀਤਾ ਹੋਇਆ ਜੀ।
ਸ਼ਕਲ ਤਾਂ ਸਾਫ਼ ਪਤਾ ਲੱਗ ਰਿਹਾ akhsay ਕੁਮਾਰ ਦੀ ਹੈ, ਰੂਪ ਕਿਹੜੇ ਮਹਾਰਾਜ ਦਾ ਧਾਰਨ ਕੀਤਾ ਇਹਨਾਂ ਨੇ? ਹੂੰ
ਤੇ ਹੁਣ ਜਿਹੜੀ ਮੈਡਮ ਨਾਲ ਗੱਲਬਾਤ ਹੋਈ ਆ, ਉਹ ਕਹਿੰਦੇ ਆ ਕਿ ਜਿਹੜਾ YouTube ਤੇ ਆ ਕਿਸੇ ਪਰਸਨਲ ਬੰਦੇ ਨੇ ਜਿਹੜੀ ਇਹ YouTube ਤੇ ਪਾਈ ਹੈ।
ਹੂੰ ਹੂੰ
ਹੁਣ ਇਹੀ ਕਿਹਾ ਗਿਆ ਕਿ ਜਿਹਨੇ ਪਾਈ ਆ ਬਾਈ ਨੇਮ ਉਹਦੇ ਉੱਤੇ ਵੀ ਜੇ ਡੂੰਘਾਈ ਨਾਲ ਜਾਂਚ ਹੁੰਦੀ ਆ, ਵੋਇਸ ਰਿਐਲਿਟੀ ਚ akhsay ਕੁਮਾਰ ਦੀ ਆ, ਬਾਕੀ ਜਿਹੜੇ ਐਕਟਰ ਡਾਇਰੈਕਟਰ ਦਾ ਹੱਥ ਆ, ਇਹਨਾਂ ਦੇ ਬਾਈ ਨੇਮ ਜਿਹੜੀ ਇਹ ਐਫ ਆਈ ਆਰ ਕੀਤੀ ਜਾਏ।
ਇਹ ਕਿਹੜੇ ਚੈਨਲ 'ਚ ਪਈ ਹੋਈ ਆ? ਕੋਈ YouTube channel ਵੀ ਹੋਣਾ ਹੀ ਆ।
ਇਹ YouTube ਤੇ ਆ ਜੀ, ਇਹ YouTube ਤੇ ਆ, YouTube ਦਾ ਕੋਈ ਪਰਸਨਲ ਕਿਸੇ ਦਾ ਚੈਨਲ ਆ, ਉਹਦੇ ਉੱਪਰ ਪਾਈ ਹੋਈ ਹੈ।
ਹੂੰ ਹੂੰ ਇਹ ਕਦੋਂ ਤੁਹਾਡੇ ਧਿਆਨ ਦੇ ਵਿੱਚ ਮਾਮਲਾ ਆਇਆ ਸੀ?
ਇਹ ਸਾਡੇ ਦੋ ਤਿੰਨ ਦਿਨ ਦੇ ਧਿਆਨ ਦੇ ਵਿੱਚ ਆਇਆ ਜੀ।
ਪਹਿਲਾਂ ਕੰਪਲੇਂਟ ਦਿੱਤੀ ਸੀ ਕਿ ਅੱਜ ਦਿੱਤੀ ਹੈ?
ਨਹੀਂ, ਅੱਜ ਹੀ ਦਿੱਤੀ ਆ।
ਤੇ ਐਫ ਆਈ ਆਰ ਕਿਹਨਾਂ ਨੇ ਕਰਵਾਈ ਹੈ?
ਸਾਨੂੰ ਪਤਾ ਲੱਗਿਆ ਸੀ ਐਫ ਆਈ ਆਰ ਹੋ ਗਈ ਆ, ਬਟ ਐਫ ਆਈ ਆਰ ਦੇ ਵਿੱਚ ਕੋਈ ਸੰਗੀਨ ਧਾਰਾ ਨਹੀਂ ਹੈਗੀ ਤੇ ਬਾਈ ਨੇਮ ਨਹੀਂ ਹੈਗਾ।
ਹੂੰ
ਇਸੇ ਕਰਕੇ ਅਸੀਂ ਜਿਹੜਾ ਸੀ ਪੀ ਸਾਹਿਬ ਨੂੰ ਮਿਲੇ ਸੀ ਔਰ ਪਹਿਲ ਦੇ ਆਧਾਰ ਤੇ ਅਸੀਂ ਇਹੀ ਆਖਿਆ ਕਿ ਜਿਹੜਾ ਚੱਲ ਰਹੀ ਹੈ YouTube ਤੇ ਲਾਈਵ ਚੱਲ ਰਹੀ ਆ, ਉਹਨੂੰ ਪਹਿਲ ਦੇ ਆਧਾਰ ਤੇ ਪਹਿਲਾਂ ਡਿਲੀਟ ਕੀਤਾ ਜਾਏ, ਕਿਉਂਕਿ ਇਹ ਪਹਿਲਾਂ ਉਹਦੇ ਵਿਊ ਬਹੁਤ ਘੱਟ ਸੀਗੇ, ਆਹੀ ਦੋ ਚਾਰ ਦਿਨ ਦੇ ਵਿੱਚ ਉਹਦੇ ਵਿਊ ਬਹੁਤ ਜ਼ਿਆਦਾ ਵੱਧ ਗਏ।
ਚੈਨਲ ਨੂੰ ਹੋਈ ਐਫ I R ਪਹਿਲਾਂ, ਹਨਾ? ਹੂੰ ਹੂੰ ਕਿਉਂਕਿ ਇਹਨਾਂ ਨੂੰ ਤਾਂ ਉੱਦਾਂ ਵੀ ਲੋਕ ਬਹੁਤ ਪਸੰਦ ਕਰਦੇ ਨੇ ਜਿਹੜੇ ਐਕਟਰ ਨੇ, ਹਨਾ? ਗਾਂਹ ਲੋਕ ਬਹੁਤ ਜੁੜੇ ਹੁੰਦੇ ਨੇ ਚੈਨਲਾਂ ਦੇ ਨਾਲ ਜਾਂ ਫੋਲੋਵਰ ਚੈਨਲ ਬਹੁਤ ਹੁੰਦੇ ਆ।
ਜੀ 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 ਤੇ ਦਰਸਾਉਂਦੇ ਕੁਛ ਹੋਰ ਆ।
ਇਤਿਹਾਸ ਕੁਝ ਹੋਰ ਹੁੰਦਾ ਆ ਤੇ ਦਰਸਾਉਂਦੇ ਕੁਝ ਹੋਰ ਨੇ।
ਹੁਣ ਜਾਂ ਐਕਟਰਸ ਦਾ ਜਾਂ ਐਕਟਰ ਦਾ ਇਹਨਾਂ ਦੀ ਵੋਇਸ ਆ ਜਾਂ ਇਹਨਾਂ ਦੇ ਰੋਲ ਹੈਗੇ ਆ, ਤੇ ਇਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇ, ਜਾਂ ਕਾਨੂੰਨੀ ਕਾਰਵਾਈ ਨਹੀਂ ਕੀਤੀ ਤਾਂ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਪੰਜਾਬ ਭਰ ਦੇ ਵਿੱਚ ਜਿਹੜਾ ਰੋਸ ਪ੍ਰਗਟ ਕਰਨ।
ਹੁਣ ਕੱਲਾ ਜਲੰਧਰ ਦੇ ਵਿੱਚ ਕੰਪਲੇਂਟ ਦਿੱਤੀ ਹੈ ਹਲੇ ਜਾਂ ਹੋਰ ਵੀ ਪੰਜਾਬ ਦੇ ਵਿੱਚ?
ਹਾਲੇ ਫਿਲਹਾਲ ਜਲੰਧਰ ਦੇ ਵਿੱਚ ਹੀ ਆ, ਮੇਬੀ ਨਕੋਦਰ 'ਚ ਵੀ ਆ, ਦੋ ਤਿੰਨ ਹੋਰ ਸ਼ਹਿਰਾਂ 'ਚ ਜਾਰੀ ਆ, ਹੋ ਸਕਦਾ ਇੱਕ ਅੱਧੇ ਦਿਨ 'ਚ ਚਲੀ ਜਾਵੇ।
ਕਿਉਂਕਿ ਸਮਾਜ ਦੀ ਨਵੀਂ ਪੀੜ੍ਹੀ ਆ।
ਕਿਉਂਕਿ ਇਸ ਕਰਕੇ ਹੀ ਇਹਨਾਂ ਨੇ ਕਿ ਖੱਪ ਰੌਲਾ ਤੋਂ ਡਰਦੇ ਹੋਏ ਪ੍ਰਸ਼ਾਸਨ ਜਾਂ ਇਹ ਚੀਜ਼ ਤੇ ਜਿਹੜਾ ਧਾਰਮਿਕ ਚੱਲ ਰਿਹਾ ਕਿ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਜਿਹੜਾ ਕਿ ਜਵਾਬਦੇਹੀ ਦੇ ਕਾਰਨ ਇਹ ਜਿਹੜੀ ਐਫ ਆਈ ਆਰ ਕਰਦੀ, ਪਰ ਐਫ ਆਈ ਆਰ ਜਿਹੜੀ ਕੀਤੀ ਆ ਉਹਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਨਾ ਬਾਈ ਨੇਮ ਆ ਔਰ ਨਾ ਕੋਈ ਉਹਦੇ ਵਿੱਚ ਸੰਗੀਨ ਧਾਰਾ।
ਜੇ ਗੱਲ ਕਰੀਏ ਹੂੰ
ਹੁਣ ਜੇ ਆਪਾਂ ਕੇਸ ਵੀ ਲੜਨਾ ਹੋਵੇ ਕੋਰਟ 'ਚ, ਅਸੀਂ ਕਿਹਨਾਂ ਲੜਾਂਗੇ? ਬਾਈ ਨੇਮ ਨਹੀਂ ਹੈਗਾ ਉਹ। ਇਹਦਾ ਸਿਰਫ ਇੱਕ ਸਾਨੂੰ ਲੋਲੀਪੌਪ ਜਿਹਾ ਦੇ ਦਿੱਤਾ ਇਹਨਾਂ ਨੇ, ਹੋਰ ਕੁਛ ਨਹੀਂ ਹੈ।
ਸਮਾਜ ਦੇ ਜਿਹੜੇ ਨਵੇਂ ਨੌਜਵਾਨ ਨੇ ਉਹ ਦੇਖਣਗੇ ਕਿ ਸਾਡੇ ਮਹਾਰਾਜ ਦੀ ਮੂਵੀ ਦੇਖਣ ਜਾਣਗੇ, ਉਹਨਾਂ 'ਚ ਵੀ ਗਲਤ ਪ੍ਰਭਾਵ ਪਵੇਗਾ, ਇਤਿਹਾਸ ਗਲਤ ਉਹਨਾਂ ਨੂੰ ਦੇਖ ਹੋਵੇਗਾ ਕਿ ਗਲਤ ਇਤਿਹਾਸ ਹੈ।
ਗਲਤ ਗਲਤ ਪ੍ਰਭਾਵ ਪੈ ਰਿਹਾ। ਇਤਿਹਾਸ ਜਿਹੜੇ ਸਮਾਜ ਦੇ ਲੋਕ ਆ ਉਹਨਾਂ ਨੂੰ ਤਾਂ ਇਤਿਹਾਸ ਜਾਣੂ ਆ, ਇਤਿਹਾਸ ਬਾਰੇ ਪਤਾ ਹਨਾ, ਸਾਡੇ ਈਸ਼ਟ ਆ ਭਗਵਾਨ ਵਾਲਮੀਕੀ ਜੀ, ਉਹਨਾਂ ਦੀ ਹਿਸਟਰੀ ਪਤਾ, ਰਮਾਇਣ ਦਾ ਪਤਾ। ਜਿਹੜੇ ਅਦਰ ਸਮਾਜ ਦੇ ਆ ਉਹਨਾਂ ਨੂੰ ਨਹੀਂ ਇਸ ਬਾਰੇ ਪਤਾ, ਜ਼ਿਆਦਾਤਰ ਨਹੀਂ ਪਤਾ ਹੈਗਾ। ਉਹਨਾਂ ਦੇ ਅੱਗੇ ਜਿਹੜਾ ਮੈਸੇਜ ਆ ਰਿਹਾ ਉਹ ਗਲਤ ਜਾ ਰਿਹਾ। ਇਸ ਕਰਕੇ ਕਹਿੰਦੇ ਕਿ ਆਲ ਓਵਰ ਵਰਲਡ 'ਚ ਗਲਤ ਮੈਸੇਜ ਆ ਰਿਹਾ।
ਕਿ ਇਸ ਕਰਕੇ ਮੈਂ ਬਾਰ-ਬਾਰ ਇਹੀ ਕਹਿ ਰਿਹਾ ਕਿ ਸੀਪੀ ਸਾਹਿਬ ਨੂੰ ਕਿਹਾ ਕਿ ਇਹਨੂੰ ਪਹਿਲ ਦੇ ਆਧਾਰ ਤੇ ਜਿਹੜਾ YouTube ਤੇ ਇਹਨੂੰ ਡਿਲੀਟ ਕੀਤਾ ਜਾਏ।
ਇਹਨਾਂ ਨੂੰ ਨੱਥ ਕਿਉਂ ਨਹੀਂ ਪਾਈ ਜਾਂਦੀ? ਪਹਿਲਾਂ ਵੀ ਹੋਇਆ, ਕਾਫੀ ਸਾਲ ਪਹਿਲਾਂ ਵੀ, ਦੋ ਚਾਰ ਸਾਲ ਪਹਿਲਾਂ ਮੇਰੇ ਖਿਆਲ ਕਿਸੇ ਐਕਟਰ ਨੇ ਫਿਲਮ ਬਣਾਈ ਸੀ।
ਇਹ ਹਰ ਸਾਲ ਇਹ ਇਹ ਹਰ ਸਾਲ ਹੁੰਦਾ ਜੀ, ਇਹ ਹਰ ਸਾਲ ਹੁੰਦਾ ਤੇ ਹੁੰਦਾ ਵੀ ਇਹ ਜਿਹੜਾ ਪ੍ਰਗਟ ਦਿਵਸ ਦੇ ਕੋਲ ਹੀ ਆ।
ਹੂੰ
ਇਸੇ ਕਰਕੇ ਮੈਂ ਪਹਿਲਾਂ ਵੀ ਜਦੋਂ ਪਿਛਲੇ ਸਾਲ ਵੀ ਕੁਝ ਹੋਇਆ, ਰਾਣਾ ਜੰਗ ਬਹਾਦਰ ਨੇ ਕੀਤਾ, ਬਹੁਤ ਜਣਿਆਂ ਕੀਤਾ, ਸਾਡੇ ਵੱਲੋਂ ਐਫ ਆਈ ਆਰ ਹੋ ਗਈ ਤੇ ਉਹਦੇ ਵਿੱਚ ਵੀ ਅਸੀਂ ਕਿਹਾ ਸੀ ਇਹਨਾਂ ਨੇ ਕਿ ਡੂੰਘੀ ਜਾਂਚ ਕੀਤੀ ਜਾਵੇ।
ਉਦੋਂ ਵੀ ਕਾਫੀ ਵਿਰੋਧ ਹੋਇਆ ਸੀ। ਹੂੰ
ਹੋ ਸਕਦਾ ਕਿ ਇਹ ਕਰਦੇ ਨਹੀਂ, ਇਹਨਾਂ ਕੋਲ ਕਰਵਾਇਆ ਜਾ ਰਿਹਾ। ਹੁਣ ਕਰਵਾਇਆ ਕੌਣ ਜਾ ਰਿਹਾ, ਕੌਣ ਕਰਦੇ ਨੇ, ਇਹਦੀ ਡੂੰਘੀ ਜਾਂਚ ਕੀਤੀ ਜਾਏ ਤਾਂ ਪਤਾ ਲੱਗੇਗਾ। ਕਿਉਂਕਿ ਰਾਜਨੀਤੀ ਬਹੁਤ ਗੰਦੀ ਖੇਡ ਆ ਇਹ, ਜਿਹੜੀ ਸ਼ੁਰੂ ਤੋਂ ਕਈ ਸਾਲਾਂ ਤੋਂ ਲਾ ਲਓ, ਇਹ ਸਿਰਫ ਰਾਜਨੀਤੀ ਜਿਹੜੀ ਧਰਮਾਂ ਤੇ ਚੱਲਦੀ, ਧਰਮਾਂ ਦੀਆਂ ਇਹ ਲੜਾਈਆਂ ਕਰਾਉਂਦੇ ਆ, ਧਰਮਾਂ ਦੇ ਕਾਰਨ ਹੀ ਇਹ ਜਿਹੜੀਆਂ ਰਾਜਨੀਤੀਆਂ ਸਰਕਾਰਾਂ ਬਣਦੀਆਂ ਹੈਗੀਆਂ।
ਕਿਉਂਕਿ ਇੱਕ ਪਾਸੇ ਪ੍ਰਗਟ ਦਿਵਸ ਨੂੰ ਲੈ ਕੇ
ਇਸ ਕਰਕੇ ਧਰਮਾਂ ਨੂੰ ਵੰਡੀ ਨਾ ਪਾਉਣ, ਮਾੜਾ ਚੰਗਾ ਕਿਸੇ ਵੀ ਧਰਮ ਨੂੰ ਨਹੀਂ ਬੋਲਣਾ ਚਾਹੀਦਾ, ਹਰ ਇੱਕ ਨੂੰ ਇਕੱਠੇ ਰਹਿਣਾ ਚਾਹੀਦਾ। ਇੱਥੇ ਸਾਫ ਦਿਖ ਰਿਹਾ ਜੀ, ਇਹ ਐਡਿਟ ਕੀਤਾ ਹੋਇਆ, ਜਿਹਨੇ YouTube ਤੇ ਇਹ ਵੀਡੀਓ ਪਾਈ ਆ ਉਹ ਐਡਿਟ ਕੀਤਾ।
ਬਾਕੀ ਹੂੰ
ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਜਿਹੜਾ ਜਲਦੀ ਤੋਂ ਜਲਦੀ ਅਸੀਂ ਪਤਾ ਕਰਾਂਗੇ ਕਿ ਇਹ ਕਿਹੜੀ I D ਤੋਂ ਤੇ ਕਿਸ ਬੰਦੇ ਨੇ ਪਾਇਆ, ਫਿਰ ਬਾਏ ਨੇਮ ਉੱਤੇ ਕਾਰਵਾਈ ਕਰਾਂਗੇ।
ਨਹੀਂ, ਵੈਸੇ ਫਿਲਮ ਬਣਾ ਰਹੇ ਅਕਸ਼ੇ ਕੁਮਾਰ ਕਿ ਨਹੀਂ ਹੈ?
ਫਿਲਮ ਨਹੀਂ ਇਹ ਬਾਰੇ ਜੀ ਨਹੀਂ ਬਣ, ਇਹ ਐਡਿਟ ਕਰਕੇ ਜਿਹੜਾ ਇੱਕ ਟ੍ਰੇਲਰ ਪਾਇਆ ਹੋਇਆ ਸਰ ਵਿਊ ਵਧਾ ਕੇ ਕਿਸੇ ਚੈਨਲ ਦੇ।
ਨਹੀਂ ਬਣ ਰਹੀ ਹੈ। ਅੱਛਾ, ਵੈਸੇ ਐਡਿਟ ਕੀਤੀ ਹੋਈ ਹੈ ਜਾਣ ਕੇ। ਹੁਣ ਅਕਸ਼ੇ ਕੁਮਾਰ ਦੇ ਖਿਲਾਫ ਕੰਪਲੇਂਟ ਦਿੱਤੀ ਹੈ ਜਾਂ ਹੋਰ ਵੀ ਜਿਹੜੇ ਬੰਦੇ ਚੈਨਲ ਦੇ ਨਾਮ ਹੈ?
ਅਸੀਂ ਤਾਂ ਦੇਖੋ ਜੀ ਐਵੀਡੈਂਸ ਤਾਂ ਹੈਗਾ akhsay ਕੁਮਾਰ ਦਾ, ਕਿਉਂਕਿ ਵੌਇਸ ਹੈਗੀ akhsay ਕੁਮਾਰ ਦੀ, ਬਾਕੀ ਜੋ ਲਿਖਿਆ ਹੋਏ ਆ ਉਹ ਤਾਂ ਸਾਰਿਆਂ ਦੇ ਉਹਨਾਂ ਦੇ ਜਿਹੜੇ ਐਕਟਰਸ ਦੇ ਨਾਂ ਲਿਖੇ ਹੋਏ ਆ ਹਨਾ।
ਹੂੰ ਹੂੰ ਹੂੰ
ਅਸੀਂ ਤਾਂ ਕੰਪਲੇਂਟ ਉਹਨਾਂ ਦੇਵਾਂਗੇ ਜੋ ਐਵੀਡੈਂਸ ਦਾ ਹੈਗਾ, ਐਵੀਡੈਂਸ ਦੇ ਆਧਾਰ ਤੇ ਬਣ।
ਜੇ akhsay ਕੁਮਾਰ ਨਹੀਂ ਹੈਗਾ, ਉਹ ਆ ਕੇ ਸਾਹਮਣੇ ਆਪਣਾ ਪੱਖ ਰੱਖੇ ਸਮਾਜ ਦੇ ਅੱਗੇ
ਹੂੰ
ਹਾਂ,
ਕਿ ਮੈਂ ਨਹੀਂ ਹੈਗਾ।
ਕਿਉਂਕਿ ਉੱਪਰ ਪੋਸਟਰ ਦੇ ਉੱਪਰ ਸਾਫ਼ ਲਿਖਿਆ ਪਿਆ ਟ੍ਰੇਲਰ ਹੈ, ਹਾਲੇ ਫਿਲਮ ਆਉਣੀ ਹੈ ਬਾਅਦ ਦੇ ਵਿੱਚ।
ਕਲੀਅਰੈਂਸ ਤੇ ਦੇਣੀ ਪੈਣੀ ਹੈ। ਦੇਖੋ ਜੀ, ਟ੍ਰੇਲਰ ਹੈ ਤੇ ਚਾਰ ਪੰਜ ਮਹੀਨੇ ਤੋਂ ਟੀ ਸੀਰੀਜ਼ ਕਿੱਥੇ ਸੁੱਤੀ ਪਈ ਸੀ? ਟੀ ਸੀਰੀਜ਼ ਦਾ ਲੋਗੋ ਲੱਗਾ, ਟੀ ਸੀਰੀਜ਼ ਨੂੰ ਰਿਪੋਰਟ ਹੋ ਜਾਂਦੀ ਹੈ ਉਸੇ ਵੇਲੇ।
ਹੂੰ
ਮੇਰਾ ਭਰਾ ਇੱਕ ਕਹਿ ਰਿਹਾ ਸੀਗਾ ਕਿ ਟੀ ਸੀਰੀਜ਼ ਨੂੰ ਰੋਜ਼ ਜੱਜ ਅਸੀਂ ਕਿਸੇ ਦਾ ਲੋਗੋ ਲਗਾ ਦਈਏ। ਹੁਣ ਤੁਹਾਡੀ ਮੀਡੀਆ ਸਵੇਰ ਆਏ, ਮੈਂ ਲੋਗੋ ਲਵਾਏ, ਖਬਰ ਚਲਾ ਦੇਵਾਂ, ਰਾਮਾ ਮੰਡੀ ਏਰੀਆ 'ਚ ਚਲਾ ਦੇਵਾਂ ਤੇ ਸ਼ਾਮ ਤੱਕ ਤੁਹਾਡੇ ਖਬਰ ਪਹੁੰਚ ਜੂਗੀ।
ਇਹ ਖਬਰ ਕੱਢੋ ਆਪਣਾ
ਹੂੰ
ਤੇ ਟੀ ਸੀਰੀਜ਼ ਤੇ ਵਰਲਡ ਵਾਈਡ ਇੱਕ ਆਪਣਾ ਲੋਗੋ ਕਿੱਦਾਂ ਯੂਜ਼ ਕਰ ਸਕਦਾ ਕੋਈ ਕਿਸੇ ਦਾ, ਕੋਈ
ਚੈਨਲ ਕਿਹੜਾ ਵਾ, ਖਬਰ ਕੱਢੋ
ਹੂੰ ਹੂੰ
ਖਬਰ ਕੱਢੋ
ਐਡਿਟ ਵੀ ਕੀਤਾ ਹੋਵੇ?
ਕਿਉਂਕਿ ਐਡਾ ਵੱਡਾ ਚੈਨਲ ਹੈ ਟੀ ਸੀਰੀਜ਼ ਵੀ, ਗਾਣੇ ਗੁਣੇ ਆਉਂਦੇ ਉੱਚ।
ਬਿਲਕੁਲ ਜੀ, ਬਿਲਕੁਲ। ਤੇ ਇਸ ਕਰਕੇ ਟੀ ਸੀਰੀਜ਼ ਨੂੰ ਵੀ ਚਾਹੀਦਾ ਹੈ ਕਿ ਮੇਰਾ ਲੋਗੋ ਕੌਣ ਯੂਜ਼ ਕਰ ਰਿਹਾ। ਉਹਨਾਂ ਦੇ I T department ਆ, ਆਪਣੇ ਸੈੱਲ ਹੈ, ਦੋ ਮਿੰਟ ਚ ਪੁਲਿਸ ਚਾਵੇ ਆਈਪੀ ਐਡਰੈਸ ਤੋਂ ਕਿਹਨੂੰ ਨਹੀਂ ਫੜ ਲੈਂਦੀ।
YouTube YouTube
ਅੱਜ ਕੱਲ੍ਹ ਤਾਂ ਇੱਕ ਆਪਣਾ ਕੁੱਤਾ ਵੀ ਤੁਰਦਾ ਹੋਵੇ ਸੜਕ ਤੇ ਤਾਂ ਪਤਾ ਲੱਗ ਜਾਂਦਾ ਜੀ ਕਿੱਥੇ ਨੂੰ ਮੁੜਿਆ। ਇੰਨਾ ਤੇਜ਼ ਆਪਣਾ ਆਈਪੀ ਸਿਸਟਮ ਹੈ, ਇੰਨਾ ਤੇਜ਼ ਸਕੈਨਰ ਸਰਕਾਰ, ਪੰਜਾਬ ਸਰਕਾਰ ਕੋਲ ਲੱਗੇ ਹੋਏ ਆ, ਨੈਸ਼ਨਲ ਕੋਲ ਇੰਨੀ ਚੀਜ਼ਾਂ ਹੈਗੀਆਂ।
ਆਹੋ, ਆਹ ਚੈਨਲ ਕਿਹੜਾ ਵਾ? ਟੀ ਸੀਰੀਜ਼ ਨਹੀਂ ਤਾਂ ਦੇਖਦਾ ਫਿਰ ਬਤਾ
ਤੋ ਮਤਲਬ ਇਹ ਚੀਜ਼ ਨੂੰ ਦੱਸਣਾ ਪਏਗਾ ਸਾਨੂੰ, ਸਾਡੇ ਸਮਾਜ ਨੂੰ ਸਾਰਾ।
ਉਹਦਾ ਕਨਫਰਮ ਕਰ ਲਿਆ ਇਹ ਫਿਲਮ ਨਹੀਂ ਆ ਰਹੀ ਹੈ, ਐਡਿਟ ਹੋਈ ਹੈ?
ਇਹ ਫਿਲਮ ਆ ਰਹੀ ਹੈ ਕਿ ਨਹੀਂ ਆ ਰਹੀ, ਇਹਦੇ ਵਾਸਤੇ ਤੇ ਸਭ ਤੋਂ ਪਹਿਲੇ ਜਿਹੜਾ ਮੇਨ ਫੇਸ ਰੱਖਿਆ ਗਿਆ akhsay ਕੁਮਾਰ ਦਾ, ਉਹ ਆ ਕੇ ਕਲੀਅਰ ਕਰੇ
ਇਹ ਸੀਪੀ ਸਾਹਿਬ ਨੇ ਕਰਦਾ ਹੈ।
ਹੂੰ
ਚੈਨਲ ਕਿਹੜਾ ਵਾ?
ਕਿ ਮੈਂ ਫਿਲਮ ਕਰ ਰਿਹਾ ਕਿ ਨਹੀਂ ਕਰ ਰਿਹਾ। ਜੇ ਨਹੀਂ ਕਰ ਰਿਹਾ, ਫਿਰ ਉਸ ਤੋਂ ਬਾਅਦ ਕੋਈ ਸ਼ਰਾਰਤੀ ਅਨਸਰ ਹੈ ਜਿਹਨੇ A I the help ਦੇ ਨਾਲ ਸੌਫਟਵੇਅਰ ਨੂੰ ਯੂਜ਼ ਕਰਕੇ ਉਹਦਾ ਆਪਣਾ ਅੰਸ਼ ਵਿਗਾੜਿਆ।
ਹੂੰ
ਉਸ ਤੋਂ ਬਾਅਦ ਫਿਰ ਸਾਡੇ ਆਪਣਾ ਵਾਲਮੀਕੀ ਮਹਾਰਾਜ ਜੀ ਦਾ ਅੰਸ਼ ਵਿਗਾੜਿਆ। ਵੈਸੇ ਤੇ ਇਸ ਤਰੀਕੇ ਦੀ ਫਿਲਮ ਬਣਨੀ ਨਹੀਂ ਚਾਹੀਦੀ। ਜੇ ਬਣਨੀ ਚਾਹੀਦੀ ਵੀ ਹੈ ਤੇ ਸਾਰੇ ਸਾਡੇ ਸਮਾਜ ਦੀ ਸਾਰੀ ਜਥੇਬੰਦੀਆਂ ਤੋਂ ਪਰਮਿਸ਼ਨ ਲੈ ਕੇ, ਉਹਨਾਂ ਨੂੰ ਜਾਣੂ ਕਰਾ ਕੇ, ਫਿਰ ਇੱਕ ਅਥਾਰਟੀ ਸਾਡੀਆਂ ਇੱਦਾਂ ਦੀਆਂ ਹੈਗੀਆਂ, ਉਹਨਾਂ ਕੋਲ ਪੁੱਛ ਕੇ, ਪੁੱਛ ਪੜਤਾਲ ਕਰਕੇ ਅਸੀਂ ਕਿਸੇ ਆਪਣਾ ਕਿਸੇ ਕੋਈ ਹੀਰੋ ਦੇ ਉੱਤੇ ਬਣਦੀ ਜਾਂ ਮਹਿੰਦਰ ਸਿੰਘ ਧੋਨੀ ਦੇ ਪਿਕਚਰ ਬਣੀ ਤੇ ਉਹਨਾਂ ਦੇ ਪਰਿਵਾਰ ਦੇ ਕੋਲੋਂ ਜਾ ਕੇ ਡਿਟੇਲ ਲਿੱਤੀ ਗਈ ਕਿ ਕਦੋਂ ਉਹਨਾਂ ਨੇ ਕਿੰਨੇ ਮੈਚ ਖੇਡੇ।
ਇਹ ਸਵਿਤਾ ਸੋਤਾ ਦਾ ਚੈਨਲ ਹੈ ਨਾ, ਚੈਨਲ ਕਿਹੜਾ
ਤੇ ਇਹਦੇ ਰੱਬ ਦੇ ਉੱਤੇ ਵੈਸੇ ਤਾਂ ਮੂਵੀ ਬਣਨੀ ਨਹੀਂ ਚਾਹੀਦੀ, ਤੁਸੀਂ ਬਣਾ ਕੇ ਦੇਖ ਲਓ ਕਿਸੇ ਹੋਰ ਜਥੇਬੰਦੀ ਤੇ ਪਤਾ ਲੱਗ ਜੂਗਾ ਸਵੇਰੇ।
ਹੂੰ
ਤੇ ਇਸ ਕਰਕੇ ਸਾਰੇ ਸਮਾਜ ਨੂੰ, ਸਾਡੇ ਸਾਰੇ ਸਮਾਜ ਨੂੰ ਨਾਲ ਆਉਣਾ ਚਾਹੀਦਾ। ਤੇ ਜਿਹੜਾ ਸ਼ਰਾਰਤੀ ਅਨਸਰ ਜੇ ਸਾਨੂੰ ਲੱਭ ਗਿਆ ਤੇ ਇੱਕ ਤੇ ਪਰਸਨਲੀ ਅਸੀਂ ਕਾਰਵਾਈ ਕਰਾਂਗੇ, ਬਾਅਦ ਚੋਂ ਦੇਖਾਂਗੇ ਕਿ ਪੁਲਿਸ ਕਰਦੀ ਕੀ ਹੈ। ਤੇ ਇਸ
ਇੱਕ ਪਾਸੇ ਖੁਸ਼ੀਆਂ ਦਾ ਮਾਹੌਲ ਆ ਪੂਰੇ ਸ਼ਹਿਰ ਦੇ ਵਿੱਚ ਹਨਾ, ਤੇ ਦੂਸਰੇ ਪਾਸੇ ਇਹੋ ਜਿਹੀ ਘਟਨਾ ਹੋ ਜਾਵੇ।
ਜੀ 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 ਉਹੀ ਇੱਕ ਇਹੀ ਇਹੀ ਵਾਰ-ਵਾਰ ਮੈਂ ਕਹਿ ਰਿਹਾ,
ਬਿਲਕੁਲ, ਦੇਖਿਆ ਜਾਵੇ ਪ੍ਰਗਟ ਦਿਵਸ ਦੇ ਨੇੜੇ ਹੀ ਕਿਉਂ ਉੱਦਾਂ ਦੀਆਂ ਗੱਲਾਂ ਹੁੰਦੀਆਂ?
ਇਹ ਸਿਰਫ ਧਾਰਮਿਕ ਜਿਹੜੇ ਦੰਗੇ ਭੜਕਾਉਣ ਵਾਸਤੇ ਹੀ ਹੁੰਦੇ। ਇਹ ਹਰ ਸਾਲ ਸਿਰਫ ਸਾਡੇ ਈਸਟ ਸਾਡੇ ਦਿਵਸ ਤੇ ਉਦੋਂ ਹੀ ਇਹ ਜਿਹੜਾ ਸਾਰਾ ਕੁਝ ਦੇਖਣ ਨੂੰ ਮਿਲਦਾ, ਉਦੋਂ ਹੀ ਇਹ ਕੁਛ ਨਾ ਕੁਛ ਹੁੰਦਾ। ਇਹ ਰਾਜਨੀਤੀ ਬਹੁਤ ਮਾੜੀ ਚੀਜ਼ ਆ, ਡੂੰਘੀ ਜਾਂਚ ਕੀਤੀ ਜਾਏ। ਹੋ ਸਕਦਾ ਕਿਸੇ ਪਾਰਟੀ ਨੇ ਕਿਸੇ ਦੇ ਵੱਲੋਂ ਇਹ ਸਾਰਾ ਜਿਹੜਾ ਕੁਛ ਬਾਰ-ਬਾਰ ਹੁੰਦਾ, ਕਿਉਂਕਿ ਜਦੋਂ ਤੱਕ ਇਹਦੀ ਡੂੰਘੀ ਜਾਂਚ ਨਹੀਂ ਹੋਈ, ਇੱਕ ਵਾਰੀ ਵੀ ਕੜੀ ਤੋਂ ਕੜੀ ਸਜ਼ਾ ਨਹੀਂ ਮਿਲੀ, ਸੰਗੀਨ ਧਾਰਾ ਮਾੜੀਆਂ ਧਾਰਾ ਨਹੀਂ ਲੱਗੀਆਂ, ਉਦੋਂ ਤੱਕ ਹਰ ਸਾਲ ਮੈਨੂੰ ਲੱਗਦਾ ਕਿ ਇਹੀ ਚੱਲਦਾ ਰਹਿਣਾ।
ਸੋ ਤੁਹਾਨੂੰ ਸ਼ੱਕ ਹੈ ਕਿ ਇਹ ਰਾਜਨੀਤਿਕ?
ਬਾਕੀ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਰਵ ਸਾਂਝਾ ਸਮਾਜ ਇਕੱਠਾ ਹੋਵੇ।
ਬਿਲਕੁਲ, ਤੁਸੀਂ ਕਿਸੇ ਪ੍ਰਚਾਰ
ਆਪਾਂ ਜਿਹੜੇ ਸਾਰੇ ਸਮਾਜ ਨਾਲ, ਸਰਵ ਸਾਂਝੇ ਸਮਾਜ ਨਾਲ ਚੱਲਦੇ ਆ, ਸਾਡੇ ਨਾਲ ਵੀ ਸਾਰੇ ਸਰਵ ਸਾਂਝੇ ਸਮਾਜ ਸਾਡੇ ਨਾਲ ਚੱਲਦਾ। ਇਹੀ ਮੈਂ ਕਹਿੰਦਾ ਕਿ ਆਪਾਂ ਅੱਜ ਵੀ ਜਿਹੜਾ ਇੱਕ ਹੋਈਏ, ਸਾਰੀਆਂ ਸੰਸਥਾਵਾਂ ਇੱਕ ਹੋਣ, ਜਿੰਨੇ ਹੈਗੇ ਆਪਣੇ ਸਾਥੀ ਇੱਕ ਹੋ ਕੇ ਤੇ ਸੀਪੀ ਸਾਹਿਬ ਨੂੰ ਇਕੱਠੇ ਹੋ ਕੇ ਮਿਲੋ। ਤੇ ਇਸ ਜਿਹੜਾ ਦੌਰ ਚੱਲ ਰਿਹਾ ਮਾੜਾ ਕਿ ਆਹ ਜਿਹੜਾ ਭਗਵਾਨ ਵਾਲਮੀਕੀ ਜੀ ਬਾਰੇ ਗਲਤ ਦਰਸਾਇਆ ਜਾ ਰਿਹਾ, ਮਾੜੇ ਸ਼ਬਦ ਬੋਲੇ ਜਾ ਰਹੇ ਆ, ਰਲ ਕੇ ਇਹ ਚੀਜ਼ ਦਾ ਆਪਾਂ ਜਿਹੜਾ ਕਿ ਇਨਸਾਫ ਲਈਏ।
ਹੁਣ ਤੁਸੀਂ ਸੀਪੀ ਸਾਹਿਬ ਨੂੰ ਮਿਲੇ ਹੋ ਜਾਂ ਕੋਈ ਹੋਰ ਅਧਿਕਾਰੀਆਂ ਨੂੰ?
ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ, ਆਸ਼ਵਾਸਨ ਇਹੀ ਦਿੱਤਾ ਕਿ ਜਿਹੜਾ ਇੱਕ ਤਾਂ ਇਹ ਜਿਹੜੀ ਪਿਕਚਰ ਆ, ਮੈਂ ਕਿਹਾ ਅਸੀਂ ਪਿਕਚਰ ਰਿਲੀਜ਼ ਨਾ ਹੋਵੇ, ਕਹਿੰਦੇ ਪਿਕਚਰ ਨਹੀਂ ਹੈਗੀ।
ਕੀ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕੋਈ?
ਸੈਕਿੰਡ ਕਹਿੰਦੇ YouTube ਤੇ ਜਿਹੜਾ ਇਹ ਚੱਲ ਰਿਹਾ ਇਹਨੂੰ ਜਲਦ ਤੋਂ ਜਲਦ ਡਿਲੀਟ ਕਰਾਂਗੇ।
ਹੂੰ
ਔਰ ਥਰਡ ਜਿਹੜਾ ਇਹ ਚੈਨਲ ਹੈਗਾ ਬਾਈ ਨੇਮ, ਇਹ ਕੌਣ ਇਹਨੂੰ ਕਰ ਰਿਹਾ, ਚਲਾ ਰਿਹਾ, ਉਹਤੇ ਬਾਈ ਨੇਮ ਅਸੀਂ ਡੂੰਘਾਈ ਜਾਂਚ ਕਰਕੇ ਫੇਰ ਤੇ ਜਿਹੜੀ ਐਫ ਆਈ ਆਰ ਕਰਾਂਗੇ। ਤੇ ਜਿਹੜੀਆਂ ਧਾਰਾਵਾਂ ਇਹਦੀਆਂ ਬਣਦੀਆਂ, ਜਿਹੜੀਆਂ ਆਪਾਂ ਕਹੀਆਂ ਉਹਨਾਂ ਨੂੰ ਕਿ ਧਾਰਮਿਕ ਦੰਗੇ ਦੀਆਂ ਔਰ ਜਿਹੜੀਆਂ ਦੋ ਸੌ ਪਚਾਨਵੇਂ ਜਾਂ ਬਾਕੀ ਜਿਹੜੀਆਂ ਧਾਰਾਵਾਂ ਬਣਦੀਆਂ, ਇਹਨਾਂ ਤੇ ਪਾਈਆਂ ਜਾਣ।
ਅਸੀਂ ਇਹ ਸੰਗਿਆਨ ਜਿਹੜਾ ਹੈਗਾ ਉਹ ਕਮਿਸ਼ਨਰ ਸਾਹਿਬ ਦੇ ਇਲਾਵਾ ਸੀਐਮ ਸਾਹਿਬ ਦੀ ਨਜ਼ਰ 'ਚ ਵੀ ਲੈ ਕੇ ਆਏ ਹਾਂ ਤੇ ਡੀਜੀਪੀ ਸਾਹਿਬ ਦੀ ਨਜ਼ਰ 'ਚ ਲੈ ਕੇ ਆਏ, ਉੱਚ ਅਧਿਕਾਰੀਆਂ ਕੋਲ ਹੋਰ ਵੀ ਜਾਵਾਂਗੇ। ਇਨਸਾਫ ਦੀ ਮੰਗ ਇਨਸਾਫ ਅਸੀਂ ਲੈ ਕੇ ਆਵਾਂਗੇ। ਇਹਦੇ ਵਾਸਤੇ ਸਾਨੂੰ ਮੀਡੀਆ ਬਹੁਤ ਜ਼ਿਆਦਾ ਸਹਿਯੋਗ ਹੈ। ਤੇ ਮੈਂ ਅੱਜ ਅਸੀਂ ਚਾਰ ਪੰਜ ਇਕੱਠੇ ਹੋਏ ਹਾਂ ਕਿ ਘੱਟ ਤੋਂ ਘੱਟ ਚਾਲੀ ਹੋਣੇ ਚਾਹੀਦੇ ਸੀ। ਅੱਜ ਫੈਕਟ ਬਣਦੀ ਹੈ, ਮੀਡੀਆ ਵਾਲੇ ਵੀ ਪਹੁੰਚ ਜਾਂਦੇ ਆ, ਕੋਈ ਇਮੀਗ੍ਰੇਸ਼ਨ ਗਲਤ ਆ ਜਾਂਦੀ ਹੈ, ਚਾਲੀ ਵਾਲੇ ਪਹੁੰਚ ਜਾਂਦੇ ਆ। ਤੇ ਕਾਰਨ ਮੈਂ ਤੁਹਾਡੇ ਕੋਲ ਵੀ ਜਾਣਾ, ਜ਼ਿਆਦਾ ਤੋਂ ਜ਼ਿਆਦਾ ਖਬਰ ਫੈਲਾਓ ਕਿ ਮੀਡੀਆ ਸਾਡੇ ਹੱਥ 'ਚ ਆ ਕੇ ਖੜ੍ਹੀ ਹੋਵੇ।
ਬਿਲਕੁਲ, ਮੀਡੀਆ ਟਾਈਮ ਦੀ ਕਰਾਈਏ, ਮੀਡੀਆ ਹੋ ਗਿਆ।
ਬਿਲਕੁਲ, ਸਾਰੇ
ਟਾਈਮ।
ਆਪਣਾ
ਇਸ ਵਕਤ ਤੁਹਾਨੂੰ ਤਸਵੀਰ ਦਿਖਾ ਦਈਏ, ਜਿਹੜੀ ਤਸਵੀਰ ਇਸ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਆਹ ਤਸਵੀਰਾਂ ਦੇਖ ਸਕਦੇ ਹੋ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਇੱਕ ਸਰੂਪ akhsay ਕੁਮਾਰ ਨੂੰ ਜਿਹੜਾ ਬਣਾਇਆ ਹੋਇਆ ਪੂਰਾ ਇਸ ਦੇਖ ਸਕਦੇ ਹੋ। ਨਾਲ ਉੱਪਰ ਲਿਖਿਆ ਵੀ ਹੋਇਆ ਹੈ akhsay ਕੁਮਾਰ ਮਹਰਿਸ਼ੀ ਵਾਲਮੀਕੀ, ਜਿਹੜਾ ਨਾਮ ਲਿਖਿਆ ਹੋਇਆ ਤੇ ਨਾਲ ਦੱਸ ਦਈਏ ਥੱਲੇ ਲਿਖਿਆ ਹੋਇਆ ਕਿ ਟ੍ਰੇਲਰ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਫਿਲਮ ਵੀ ਸ਼ਾਇਦ ਕੋਈ ਨਾ ਕੋਈ ਡੇਟ ਲਿਖੀ ਹੋਵੇਗੀ ਉੱਪਰ, ਪਰ ਆਹ ਦੇਖੋ ਸੀਨ ਤੁਹਾਨੂੰ ਥੋੜ੍ਹੇ ਦਿਖਾਵਾਂਗੇ ਜਿਹੜੇ ਇਸ ਵਕਤ ਦੱਸ ਦਈਏ ਕਿ ਉਹਨਾਂ ਨੇ ਬਣਾਏ ਹੋਏ ਆ, ਫਿਲਮ ਟਾਈਪ ਬਣਾਈ ਹੋਈ ਹੈ ਇੱਕ ਸ਼ੋਰਟ ਮੂਵੀ। ਦੱਸ ਦਈਏ ਕਿ ਇਸ ਨੂੰ ਜਿਹੜਾ ਨਾਮ ਦਿੱਤਾ ਮਹਰਿਸ਼ੀ ਵਾਲਮੀਕੀ ਨਾਮ ਦਿੱਤਾ ਇਸ ਸ਼ੋਰਟ ਮੂਵੀ ਦਾ। ਦੱਸ ਕਿ YouTube ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਾਫੀ ਦਿਨਾਂ ਤੋਂ ਤੇ ਹੁਣ ਜਿਹੜੀ ਕਾਫੀ ਵਾਇਰਲ ਹੋ ਰਹੀ ਹੈ, ਤਾਂ ਕਿ ਇਹਨੂੰ ਹੋਰ ਵਾਇਰਲ ਜਿਹੜਾ ਨਾ ਹੋ ਸਕੇ। ਇਤਿਹਾਸ ਜਿਹੜਾ ਦੱਸ ਕਿ ਸੋਸ਼ਲ ਮੀਡੀਆ ਤੇ ਨੌਜਵਾਨ ਪੀੜ੍ਹੀ ਨੂੰ ਜਾਂ ਕੋਈ ਹੋਰ ਵੀ ਸਮਾਜ ਦੇ ਲੋਕਾਂ ਤੱਕ ਗਲਤ ਇਤਿਹਾਸ ਨਾ ਪਹੁੰਚੇ। ਇਸ ਕਰਕੇ ਦੱਸ ਕਿ ਇਸ ਵਕਤ ਸਮਾਜ ਦੇ ਲੋਕਾਂ ਨੇ ਰੋਸ ਜਤਾਇਆ ਤੇ ਦੱਸ ਕਿ ਨਾਲ ਜੇ ਅਪਰਾਧੀ ਨੇ ਜਾਂ ਜਿਨ੍ਹਾਂ ਨੇ ਇਹ ਦੱਸ ਕਿ ਕੰਮ ਕੀਤਾ, ਉਹਨਾਂ ਦੇ ਤੇ ਕੜੀ ਤੋਂ ਕੜੀ ਸਜ਼ਾ ਜਿਹੜੀ ਹੈ ਉਹ ਚਾਹੀਦੀ ਹੈ। ਕਿ ਇਹਨਾਂ ਨੇ ਇਹੀ ਜਿਹੜੀ ਮੰਗ ਰੱਖੀ ਹੈ ਕਮਿਸ਼ਨਰ ਸਾਹਿਬ ਤੇ ਜਲਦ ਤੋਂ ਜਲਦ ਜਿਹੜੀ ਸੋਸ਼ਲ ਮੀਡੀਆ ਤੇ ਉਹ ਜਿਹੜੀ ਦੱਸ ਕਿ ਹੋਰ ਵੀ ਜਿੰਨੇ ਪਲੇਟਫਾਰਮ ਤੇ ਚੱਲ ਰਹੀ, YouTube ਤੋਂ ਇਲਾਵਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਤੇ ਜਿਹੜਾ ਅਪਰਾਧੀ ਹੈ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਵੇ। ਦੱਸ ਦਈਏ ਕਿ ਪੂਰੇ ਜਿਹੜੇ ਸਮਾਜ ਦੇ ਲੀਡਰ ਨੇ, ਲੋਕਲ ਲੀਡਰ ਦੇ ਜਿਹੜੀ ਸਮਾਜ ਦੀ ਇਕੱਠੇ ਹੋ ਕੇ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੀ ਹੋਈ ਹੈ ਔਰ ਕੰਪਲੇਂਟ ਜਿਹੜੀ ਦਿੱਤੀ ਗਈ ਹੈ ਤੇ ਆਸ਼ਵਾਸਨ ਵੀ ਜਿਹੜਾ ਸੀਪੀ ਸਾਹਿਬ ਨੂੰ ਦਿੱਤਾ ਗਿਆ ਹੈ। ਸੋ ਦੇਖਣਾ ਇਹ ਹੋਊਗੀ ਕਿ ਕਦੋਂ ਤੱਕ ਪਲੇਟਫਾਰਮ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਹੁੰਦੀ ਹੈ।